ਪੂਰੇ ਦੇਸ਼ ਦੇ ਵਿੱਚ ਅੱਜ ਜਨਮ ਅਸ਼ਟਮੀ, ਜੋ ਕ੍ਰਿਸ਼ਨ ਭਗਵਾਨ ਦੇ ਜਨਮ ਉਤਸਵ ਮਨਾਇਆ ਜਾ ਰਿਹਾ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਸਤੀ ਮੰਦਿਰ ਦੇ ਬਾਹਰ, ਕਿੱਥੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਫੁੱਲਾਂ ਨਾਲ ਸਜਿਆ ਹੋਇਆ ਮ- ਜੋ ਹੈ ਇਸ ਮੰਦਿਰ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਦੂਰੋਂ ਦੂਰੋਂ ਕਿਹੜੇ ਸੰਗਤ ਹੈ ਇੱਥੇ ਜੋ ਹੈ ਕਿ ਲ- ਲੱਡੂ ਗੋਪਾਲ ਔਰ ਕ੍ਰਿਸ਼ਨ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਨੇ। ਸਾਡੇ ਨਾਲ ਸਤੀ ਮੰਦਿਰ ਦੇ ਪ੍ਰਧਾਨ, ਆਪਾਂ ਗੱਲਬਾਤ ਕਰਦੇ ਹਾਂ। ਇਹ ਪ੍ਰਧਾਨ ਜੀ, ਕਿੱਦਾਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ ਇਹ ਜਨਮ ਅਸ਼ਟਮੀ ਉਤਸਵ ਕਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ?
ਹਾਂਜੀ, ਹਰ ਸਾਲ ਦੀ ਤਰ੍ਹਾਂ ਜਿੱਦਾਂ ਪਹਿਲਾਂ ਵੀ ਮਹਾਰਾਣੀ ਦਾ ਜਾਂ ਅ, ਕ੍ਰਿਸ਼ਨ ਮਹਾਰਾਜ ਦਾ ਅਸੀਂ ਜਨਮ ਦਿਨ ਇੱਦਾਂ ਹੀ ਮਨਾਉਂਦੇ ਆਏ ਹਾਂ, ਕਾਫੀ ਸਾਲਾਂ ਤੋਂ ਮਨਾਏ ਆ ਰਹੇ। ਸੋ ਹੁਣ ਜਿਹੜੀ ਮੈਨੇਜਮੈਂਟ ਹੈ ਉਹ ਸਾਰੀ ਨਵੀਂ ਆਈ ਹੈ, ਪਰ ਸ਼ਰਧਾ ਦੇ ਵਿੱਚ ਜਾਂ ਉਤਸ਼ਾਹ ਵਿੱਚ ਕੋਈ ਕਮੀ ਨਹੀਂ ਹੈਗੀ ਜੀ।
ਦੇਖਣ ਨੂੰ ਮਿਲਿਆ ਬੜੀ ਦੂਰੋਂ ਦੂਰੋਂ ਸੰਗਤ ਆ ਕੇ ਜੋ ਹੈ ਜਨਮ ਉਤਸਵ ਕਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਨੱਚ ਗਾ ਕੇ।
ਹਾਂਜੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਲੋਕਾਂ ਵਿੱਚ ਉਤਸ਼ਾਹ ਹੀ ਇੰਨਾ ਹੁੰਦਾ, ਤੁਹਾਨੂੰ ਪਤਾ ਪੂਰੇ ਦੇਸ਼ ਵਿੱਚ ਕਿ ਦੁਨੀਆ ਭਰ ਵਿੱਚ ਕ੍ਰਿਸ਼ਨ ਭਗਤ ਜੀ ਅ, ਜੋ ਹੈਗੇ ਨੇ, ਤੇ ਉਹਨਾਂ ਕਰਕੇ ਸਾਰੀ ਦੁਨੀਆ ਵਿੱਚ ਇੰਨਾ ਉਤਸ਼ਾਹ ਹੈ ਕਿ ਅੱਜ ਦੇਖਣ ਨੂੰ ਮਿਲਦਾ ਪਿਆ ਸ- ਮੰਦਿਰ ਦੇ ਦੇਖੋ, ਦੋਨਾਂ ਮੰਦਿਰਾਂ ਵਿੱਚ ਦੇਖੋ ਕਿੱਦਾਂ ਰੌਣਕਾਂ ਲੱਗੀਆਂ ਹੋਈਆਂ।
ਕੀ ਕਹਿਣਾ ਚਾਹੁੰਦੇ ਹੋ? ਅੱਜ ਬੜੀ ਧੂਮਧਾਮ ਨਾਲ ਜਨਮ ਉਤਸਵ ਕਿਹੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹਰ ਮੰਦਿਰ ਦੇ ਪੂਰੇ ਹਿੰਦੁਸਤਾਨ ਦੇ ਵਿੱਚ ਕੀ ਵਿਦੇਸ਼ਾਂ ਦੇ ਵਿੱਚ ਵੀ ਕ੍ਰਿਸ਼ਨ ਭਗਵਾਨ ਜੀ ਦਾ ਕਿਹੜਾ ਜਨਮ ਉਤਸਵ ਮਨਾਇਆ।
ਇਹ ਜਨਮ ਜਨਮ ਅਸ਼ਟਮੀ ਦਾ ਤਿਉਹਾਰ ਸਾਰੇ ਭਾਰਤ ਵਿੱਚ ਮਨਾਇਆ ਜਾ ਰਿਹਾ, ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਇਸੇ ਤਰ੍ਹਾਂ ਹੀ ਸਤੀ ਮੰਦਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਲੋਕ ਦੂਰੋਂ ਦੂਰੋਂ ਇੱਥੇ ਝਾਕੀਆਂ ਦੇਖਣ ਆਉਂਦੇ ਨੇ।
ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਬੜੀ ਧੂਮਧਾਮ ਨਾਲ ਜੋ ਆ ਮੰਦਿਰ ਸਜਾਏ ਜਾਂਦੇ ਨੇ, ਸ- ਲੋਕ ਆਪਣੇ ਬੱਚਿਆਂ ਨੂੰ ਕਿਹੜਾ ਕਿ ਲੱਡੂ ਗੋਪਾਲ ਜਾਂ ਇਹ ਕ੍ਰਿਸ਼ਨ ਦੇ ਰੂਪ ਦੇ ਵਿੱਚ ਲੈ ਕੇ ਆਉਂਦੇ ਨੇ, ਮੱਥਾ ਟਿਕਾਇਆ ਜਾਂਦਾ ਹਰ ਚੀਜ਼।
ਜੀ, ਸਤੀ ਮਾਤਾ ਮੰਦਿਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੂਮਧਾਮ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਮਨਾਇਆ ਜਾ ਰਿਹਾ ਔਰ ਉਹ ਕ੍ਰਿਸ਼ਨ ਉਹੀ ਉਹ ਮਹਾਰਾਜ ਜੀ ਬਣਾ ਕੇ ਸਾਰਿਆਂ ਨੂੰ ਉਹ ਦਿਖਾਇਆ ਜਾ ਰਿਹਾ ਬਈ ਇਸ ਤਰੀਕੇ ਆਪਾਂ ਜਨਮ ਅਸ਼ਟਮੀ ਦਾ ਤਿਉਹਾਰ ਮਨਾਈਦਾ। ਰਾਧੇ ਰਾਧੇ।
ਇਹ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਕਿ ਇੱਥੇ ਛੋਟੇ ਛੋਟੇ ਬੱਚੇ ਵੀ ਜੋ ਹੈ ਲੱਡੂ ਗੋਪਾਲ ਜਾਂ ਕਿਸ਼ਨ ਦੇ ਰੂਪ ਦੇ ਵਿੱਚ ਜੋ ਆਪਾਂ ਜੇ ਜੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੰਦਰਾਂ ਦੇ ਵਿੱਚ ਕਿਹੜੀਆਂ ਰੌਣਕਾਂ ਲੱਗੀਆਂ ਹੋਈਆਂ। ਗੱਲ ਕਰੀਏ ਸਤੀ ਮੰਦਰ ਦੀ, ਸਤੀ ਮੰਦਰ ਦੇ ਇਹ ਸ਼੍ਰੀ ਰਾਮ ਮੰਦਰ ਹੈ, ਜਿਸ ਦੇ ਵਿੱਚ ਉੱਥੇ ਵੀ ਬੜੀ ਧੂਮਧਾਮ ਨਾਲ ਜਿਹੜੇ ਰੌਣਕਾਂ ਲੱਗੀਆਂ ਹੋਈਆਂ। ਲੋਕ ਇਹ ਲ- ਜੋ ਹੈ ਕ੍ਰਿਸ਼ਨ ਜਨਮ ਉਤਸਵ ਦੇ ਉੱਤੇ ਉਤਸਵ ਮਨਾਏ ਜਾ ਰਹੇ ਨੇ, ਹਰ ਮੰਦਰਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਤੇ ਇੱਥੇ ਹੀ ਤੁਹਾਨੂੰ ਅਸੀਂ ਜਲੰਧਰ ਦੇ ਸਤੀ ਮੰਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪੰਜਾਬ ਕੇਸਰੀ ਦੇ ਡਾਇਰੈਕਟਰ ਅਭਿਜੇ ਚੋਪੜਾ ਵੀ ਪਹੁੰਚੇ ਨੇ ਤੇ ਭਗ- ਜੋ ਹੈ ਅ, ਜੋ ਜ- ਮਾ- ਲੱਡੂ ਗੋਪਾਲ ਦਾ ਵੀ ਜੋ ਆਸ਼ੀਰਵਾਦ ਲਿੱਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।